ਰੌਂਡ ਸਾਈਡ ਤੇ ਗੱਡੀਆਂ ਲਾ ਕੇ ਲੋਡ ਅਨਲੋਡ ਕਰਦੇ ਆਂ ਪਲੀਜ਼ ਇਸ਼ਤਾਲੀ ਕਰਨਾ ਵਾਰਨਿੰਗ ਹੈ ਇਹਨੂੰ ਛੰਦੀ ਕਰੋ ਤੇ ਪੀਛੇ ਲੈ ਕੇ ਜਾਓ ਮਜਾਰਤ ਚਾਂਦੀ ਰਹਿਣਾ ਨਹੀਂ ਚਾਹੇ ਟੱਕਰ ਤੋਂ ਨਹੀਂ ਇਹ ਕੱਥੇ ਬੱਸੇ ਗੱਡੀ ਇੱਕ ਖੱਬੇ ਪਾਸੇ ਹੈ ਪਲੀਜ਼ ਆਪਣਾ ਅਵੇਖਿਆ ਕਰੋ ਕਿ ਤੇ ਹੱਥ ਕੰਬੇ ਕੰਬਸ ਤੇ ਬਣਾ ਖੜੇ ਹੋਣਾ ਆਪ ਕਿਨੇ ਲੈ ਕੇ ਜਾਓ ਅਸ਼ਸ਼ਤਰ ਬੰਦਰ ਘੇੜਾ ਲਿਆ ਲੈ ਨੂੰ ਅੱਗੇ ਹੈਲੋ ਬੈਲੋ ਕੇ ਪਰ ਪਲੀਜ਼ ਸਾਈਡ ਤੇ ਲਾਓ ਜੀ ਗੱਡੀਆਂ ਅੱਵੇ ਦਾ ਤੁਸੀਂ ਇਹ ਦੇ ਨੇ ਇਹ ਚੌਕ ਖੜਾ ਕੀਤਾ ਜੀ ਇੱਥੇ ਜੀਰੋਂ ਹੱਥ ਤੋਂ ਚੜੀ ਇਹ 98 ਕਿਹਨਾਂ ਦੀ ਗੱਡੀ ਜੀ ਹੈ ਪਲੇਟ ਅੱਜੋਂ ਬਟਾ ਸਹਣਾ ਬਣਾ ਬਚਾ ਤੂੰ ਨਾ ਤਾਂ ਕਾਨੂੰਨ ਬਣ ਰਹੇ ਆ ਅੱਜ ਦੋ ਚਾਲਾ ਰੇੱਚੇ ਬੜੀਆਂ ਗੱਡੀਆਂ ਦੀ ਆਵਾਜ਼ ਆਈ ਦੇਖੀ ਗਈ ਆ ਇਹ ਕੀ ਗੱਲਾਂ ਜਾਂਦੇ ਸੀ ਦੇਖੋ ਇਸ ਤਰ੍ਹਾਂ ਕਿ ਪਹਿਲਾਂ ਤੇ ਬਹੁਤ ਵੱਡੀਆਂ ਗੱਡੀਆਂ ਆਉਂਦੀਆਂ ਸੀਗੀਆਂ ਜਿਹੜੇ ਲੋਡ ਡਾਊਨਲੋਡ ਵਾਸਤੇ ਜਿਹਦੇ ਕਰਕੇ ਜਾਮ ਲੱਗ ਜਾਂਦਾ ਸੀ ਹੁਣ ਇੱਕੋ ਇੱਕਾ ਗੱਡੀ ਜਿਹੜੀ ਕੋਈ ਉਹੀ ਹੁੰਦੀ ਹੈ ਜਿਆਦਾ ਵੱਡੀਆਂ ਗੱਡੀਆਂ ਜਿਹੜੀਆਂ ਇੱਥੇ ਨਹੀਂ ਆਉਂਦੀ ਅੱਜ ਅੱਜ ਵੀ ਤੁਸੀਂ ਅਵੇਅਰਨੈਸ ਕੀਤੀ ਹੈ ਜੀ ਹਾਂਜੀ ਅੱਜ ਵੀ ਆਪਾਂ ਅਵੇਅਰਨੈਸ ਕੀਤੀ ਹੈ ਕਿ ਜਿਹੜੀਆਂ ਵੱਡੀਆਂ ਗੱਡੀਆਂ ਇੱਕੋ ਟੁੱਕੇ ਵੇਂਦੀਆਂ ਉਹਨਾਂ ਨੂੰ ਵੀ ਆਪਾਂ ਬੇਨਤੀ ਕੀਤੀ ਹੈ ਕਿ ਪਲੀਜ਼ ਵੱਡੀਆਂ ਗੱਡੀਆਂ ਦਿਨ ਦੇ ਟਾਈਮ ਤੇ ਨਾਲ ਲੈ ਕੇ ਆਓ ਤਾਂ ਜੋ ਸ਼ਹਿਰ ਦੇ ਵਿੱਚ ਜਿਹੜੀ ਆਮ ਪਬਲਿਕ ਨੂੰ ਕੋਈ ਦਿੱਕਤ ਜਿਹੜੀ ਹੈ ਨਾ ਹੋਵੇ। ਇਹ ਟਾਈਮ ਹੀ ਕੀ ਹੈ ਸਰ ਇਹਦੀ। ਮੈਂ ਕਿਤੇ ਦੇਖੋ ਇਹ ਤਾਂ ਜਿਹੜਾ ਸੋ ਟਾਈਮ ਹੈਗਾ 8 ਵਜੇ ਤੋਂ ਪਹਿਲਾਂ ਦਾ ਸਵੇਰੇ 8 ਵਜੇ ਤੋਂ ਪਹਿਲਾਂ ਰਾਤ ਨੂੰ 8 ਵਜੇ ਤੋਂ ਬਾਅਦ ਪਰ ਫਿਰ ਵੀ ਮੈਂ ਸਮਝਦਾ ਕਿ ਚਲੋ ਸਾਡਾ ਕੋਈ ਵਪਾਰੀ ਭਰਾ ਕੋਈ ਐਮਰਜੈਂਸੀ ਕਰਕੇ ਉਹ ਗੱਡੀ ਲੈ ਆਉਂਦਾ ਤੇ ਕੋਈ ਗੱਲ ਨਹੀਂ ਉਹ ਵੀ ਸਾਈਡ ਆਪਣੀ ਸਾਈਡ ਤੇ ਦੱਬ ਕੇ ਗੱਡੀ ਲਾਵੇ ਤਾਂ ਜੋ ਜਾਮ ਜਣਾ ਨਾ ਲੱਗੇ। ਕਿੱਛੇ ਸਰ ਆਪਾਂ ਪੀਰ ਮਤੀਸ਼ਾ ਬਾਜ਼ਾਰ ਦਾ ਵੀ ਦੌਰਾ ਕੀਤਾ ਸੀਗਾ। ਉਹਨਾਂ ਨੂੰ ਵਾਰਨਿੰਗ ਵੀ ਦਿੱਤੀ ਸੀਗੀ। ਪਰ ਹੁਣ ਦੇਖਿਆ ਗਿਆ ਅੱਜ ਮੈਂ ਆਪਾਂ ਦੌਰਾ ਕੀਤਾ ਸੀਗਾ ਉਸ ਏਰੀਆ ਦਾ ਹਜੇ ਵੀਡੀਓ ਖੈਰ ਨਹੀਂ ਬਣਾਈ। ਲੋਕਾਂ ਨੇ ਸਮਾਨ ਅੱਕੇ ਨਾਲੋਂ ਜ਼ਿਆਦਾ ਬਾਹਰ ਰੱਖਿਆ ਹੋਇਆ ਆ ਨਹੀਂ ਇਸ ਤਰ੍ਹਾਂ ਵੀ ਦੇਖੋ ਹੁਣ ਇਨਸਾਨ ਨੂੰ ਜ਼ਬਾਨ ਨਾਲ ਹੀ ਕਿਹਾ ਜਾ ਸਕਦਾ ਨਾ ਹਰ ਟਾਈਮ ਤੇ ਕੋ ਪੁਲਿਸ ਨੇ ਦੇ ਨਾਲ ਨਹੀਂ ਬੈਠੀ ਇਹਨਾਂ ਨੂੰ ਆਪਣੇ ਆਪ ਸੋਚਣਾ ਚਾਹੀਦਾ ਵੀ ਜੇ ਸਾਨੂੰ ਕਿਸੇ ਨੇ ਸਾਡੇ ਭਲੇ ਵਾਸਤੇ ਜਾਂ ਪਬਲਿਕ ਦੇ ਭਲੇ ਵਾਸਤੇ ਕੋ ਮੈਸੇਜ ਦਿੱਤਾ ਤੇ ਉਸ ਚੀਜ਼ ਦੀ ਜਿਹੜੀ ਪਰਵਾਹ ਇਹਨਾਂ ਨੂੰ ਕਰਨੀ ਚਾਹੀਦੀ ਹੈ ਜਿਨ੍ਹਾਂ ਵਿਅਕਤੀਆਂ ਨੇ ਇਦਾਂ ਕਰਨਾ ਇਦਾਂ ਕੀਤਾ ਤੇ ਫਿਰ ਤੇ ਉਹ ਹੀ ਕਹਿ ਸਕਦੇ ਆ ਕਿ ਕਰਤੂਤ ਪਸ਼ੂ ਕੀ ਮਾਨਸ ਜਾਤ ਲੋਕ ਪਚਾਰਾ ਕਰੇ ਦਿਨ ਰਾਤ ਕਿਉਂਕਿ ਕੋ ਕੱਲਾ ਕੱਲਾ ਦਿਨ ਨਾਲ ਕੋ ਬੱਜਾ ਨਹੀਂ ਇਹ ਇਨਸਾਨ ਇਹਨਾਂ ਨੂੰ ਆਪਣੇ ਆਪ ਸੋਚ ਕੇ ਆਪਣੇ ਆਪ ਸੋਚਣਾ ਚਾਹੀਦਾ ਤੇ ਜਿਹੜੇ ਕਾਨੂੰਨ ਦੀ ਜਿਹੜੀ ਪਾਲਣਾ ਉਹ ਕਰਨੀ ਚਾਹੀਦੀ ਹੈ ਸਰ ਸਬਜ਼ੀ ਮੰਡੀ ਵਿੱਚ ਸ਼ਾਮ ਦੇ ਵੇਲੇ ਬਹੁਤ ਹੁੰਦਾ ਹੈਗਾ ਇਹ ਰੀਜਨ ਬਹੁਤ ਹੈ ਬਹੁਤ ਟ੍ਰੈਫਿਕ ਦਾ ਬਹੁਤਾ ਕਾਰਨ ਇਸ ਤਰ੍ਹਾਂ ਕਿ ਹੁਣ ਗਰਮੀ ਦਾ ਗਰਮੀ ਦਾ ਬਹੁਤ ਪ੍ਰਕੋਪ ਹੈ ਇਸ ਟਾਈਮ ਤੇ ਬਹੁਤ ਜ਼ਿਆਦਾ ਗਰਮੀ ਹੈ ਤੇ ਕਸਟਮਰ ਦੁਪਹਿਰ ਦੇ ਟਾਈਮ ਬਹੁਤ ਘੱਟ ਨਿਕਲਦਾ ਤੇ ਸ਼ਾਮ ਦੇ ਟਾਈਮ ਲੋਕ ਸਾਰੇ ਹੀ ਘਰ ਚੋਂ ਇੱਕਦਮ ਬਾਜ਼ਾਰ ਦੇ ਵਿੱਚ ਸ਼ੋਪਿੰਗ ਕਰਨ ਵਾਸਤੇ ਇਹ ਸਬਜ਼ੀ ਜਾਂ ਖਰੀਦੋ ਫਰੋਦ ਕਰਵਾਣ ਵਾਸਤੇ ਨਿਕਲਉਂਦੇ ਆ ਉਹਦੇ ਕਰਕੇ ਜਿਹੜਾ ਜਾਮ ਆ ਬਾਕੀ ਰੇਡੀਓ ਵਾਲੇ ਨੋਜੋਪਾ ਵਾਰਨਿੰਗ ਦਿੱਤੀ ਆ ਜਿਹੜੀਆਂ ਪਿੱਛੇ ਕਰਕੇ ਲਾਉਣਗੇ ਜੀ